ਭਾਈ ਸੰਦੀਪ ਸਿੰਘ ਸਨੀ ਦੀ ਪਟਿਆਲਾ ਜੇਲ੍ਹ ਦੇ ਵਿੱਚ ਕੁੱਟਮਾਰ ਤੋਂ ਬਾਅਦ ਉਹਨਾਂ ਨੂੰ ਸੰਗਰੂਰ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਤੇ ਅੱਜ ਉਹਨਾਂ ਦਾ ਚੈੱਕਅਪ ਕਰਵਾਉਣ ਦੇ ਲਈ ਸਰਕਾਰੀ ਹਸਪਤਾਲ ਲਿਆਂਦਾ ਗਿਆ। ਪੁਲਿਸ ਦੇ ਤਸ਼ੱਦਦ ਤੋਂ ਬਾਅਦ ਵੀ ਭਾਈ ਸੰਦੀਪ ਸਿੰਘ ਨੇ ਚੜ੍ਹਦੀ ਕਲਾ ਵਾਲੇ ਜੈਕਾਰੇ ਲਗਾਏ। ਇਸ ਮੌਕੇ ਪੁਲਿਸ ਨੇ ਭਾਈ ਸੰਦੀਪ ਸਿੰਘ ਦੇ ਕਿਸੇ ਨੂੰ ਵੀ ਨੇੜੇ ਨਹੀਂ ਆਉਣ ਦਿੱਤਾ।
ਗਿਆਰਾਂ ਤਰੀਕ ਨੂੰ ਪਤਾ ਲੱਗਦਾ, ਗਿਆਰਾਂ ਤਰੀਕ ਨੂੰ ਇਹਦੇ ਬ੍ਰਦਰ ਆਉਂਦੇ, ਮੁਲਾਕਾਤ ਨਹੀਂ ਹੁੰਦੀ। ਅਸੀਂ ਬਾਰਾਂ ਨੂੰ ਇੱਕ ਐਪਲੀਕੇਸ਼ਨ ਦਿੰਨੇ ਆ ਉੱਥੇ ਅੰਮ੍ਰਿਤਸਰ, ਪ੍ਰੋਪਰ ਡਾਇਰੈਕਸ਼ਨ ਹੁੰਦੀ ਆ ਸੁਪਰਡੈਂਟ ਜੇਲ੍ਹ ਪਟਿਆਲਾ ਨੂੰ ਕਿ ਇਹਨਾਂ ਦੀ ਮੁਲਾਕਾਤ ਕਰਵਾਈ ਜਾਵੇ, ਇਹਨੂੰ ਜੇ ਮੈਡੀਕਲ ਹੈਲਪ ਦੀ ਲੋੜ ਹੈ, ਹਸਪੀਟਲਾਈਜੇਸ਼ਨ ਕਰਨ ਦੀ ਲੋੜ ਹੈ, ਉਹ ਹਸਪੀਟਲਾਈਜ਼ ਕੀਤਾ ਜਾਵੇ ਤੇ ਇਹਦੀ ਸਟੇਟਸ ਰਿਪੋਰਟ ਜਿਹੜੀ ਆ ਉਹ ਸਾਨੂੰ ਸਬਮਿਟ ਕੀਤੀ ਜਾਵੇ। ਕੋਈ ਜਿਹੜਾ ਵਾ ਜੀ ਇਹਦੇ ਤੇ ਅਮਲ ਨਹੀਂ ਕੀਤਾ। ਫਿਰ ਜਦੋਂ ਸੰਗਰੂਰ ਸ਼ਿਫਟ ਕਰਤਾ, ਸੋਲਾਂ ਨੂੰ ਫਿਰ ਐਪਲੀਕੇਸ਼ਨ ਦਿੰਨੇ ਆ। ਸੋਲਾਂ ਨੂੰ ਜਿਹੜਾ ਇਹਨੂੰ ਜਿਹੜਾ ਸੰਗਰੂਰ ਸ਼ਿਫਟ ਕਰ ਦਿੱਤਾ। ਸੰਗਰੂਰ ਜਿਹੜਾ ਵਾ ਉਹਨਾਂ ਨੂੰ ਸੁਪਰਡੈਂਟ ਜੇਲ੍ਹ ਸੰਗਰੂਰ ਨੂੰ ਜਿਹੜੀ ਡਾਇਰੈਕਸ਼ਨ ਕੀਤੀ ਜਾਵੇ ਕਿ ਇਹਦਾ ਪ੍ਰੋਪਰ ਮੈਡੀਕਲ ਜਿਹੜਾ ਉਹ ਕਰਵਾਉਣ, ਤੇ ਹਰ ਇੱਕ ਜੇਲ੍ਹ ਦੇ ਵਿੱਚ ਪਹਿਲਾਂ ਭੇਜਣ ਤੋਂ ਪਹਿਲਾਂ ਬੰਦੇ ਦਾ ਮੈਡੀਕਲ ਹੋਣਾ ਜੀ ਜੀ, ਕਿਉਂਕਿ ਕਿਸੇ ਸਟੂਡੈਂਟ ਨੇ ਆਪਣੇ ਜਿੰਮੇ ਨਹੀਂ ਲੈ ਲੈਣਾ ਜੇ ਬੰਦਾ ਜ਼ਖਮੀ ਹਾਲਤ ਦੇ ਵਿੱਚ ਆਇਆ ਜੀ। ਤੇ ਸਟੂਡੈਂਟ ਜੇਲ੍ਹ ਨੇ ਆਪ ਮੈਡੀਕਲ ਕਰਾਉਣਾ, ਮੈਡੀਕਲ ਜਿਹੜਾ ਅਫਸਰ ਹੈਗਾ ਜੇਲ੍ਹ ਦਾ ਉਹਦੇ ਕੋਲੋਂ ਜੀ। ਨਾ ਬਾਰਾਂ ਵਾਲੇ ਆਰਡਰ ਦੇ ਉੱਤੇ ਕੋਈ ਇੰਪਲੀਮੈਂਟੇਸ਼ਨ ਹੈ ਜੀ, ਨਾ ਸੋਲਾਂ ਵਾਲੇ ਵਾਲੇ ਆਰਡਰ ਤੇ। ਅੱਜ ਆਣ ਕੇ ਦਸ ਤਰੀਕ ਦੀਆਂ ਸੱਟਾਂ ਤੇ ਅੱਜ ਆਣ ਕੇ ਮੈਡੀਕਲ ਕਰਾਉਣ ਦੇ। ਇਹ ਸਿਰਫ ਇਹ ਨਹੀਂ ਵੀ ਸਨੀ ਦਾ ਮੈਡੀਕਲ ਲੇਟ ਕਰਾ ਰਹੇ ਆ, ਉਹਨਾਂ ਅਦਾਲਤ ਦੀ ਜਿਹੜੀ ਆ ਹੁਕਮ ਦੀ ਅਦੂਲੀ ਵੀ ਕੀਤੀ ਹੈ, ਬਾਰਾਂ ਵਾਲੇ ਦੀ ਤੇ ਸੋਲਾਂ ਵਾਲੇ ਦੀ ਵੀ। ਇਹ ਕਰਵਾਏ ਅੰਮ੍ਰਿਤਸਰ ਕੋਰਟ ਦੇ ਵਿੱਚੋਂ, ਪਟਿਆਲਾ ਕੋਰਟ ਦੇ ਵਿੱਚ ਪੰਦਰਾਂ ਤਰੀਕ ਨੂੰ ਆਰਡਰ ਹੋ ਗਿਆ ਜੀ। ਪਟਿਆਲਾ ਤਰੀਕ ਕੋਰਟ ਦਾ ਆਰਡਰ ਵੀ ਨਹੀਂ ਉਹਨਾਂ ਜਿਹੜਾ ਮੰਨਿਆ। ਅੱਜ ਉਹਨਾਂ ਨੇ ਉਸ ਕਰਕੇ ਅੱਜ ਲਿਆਂਦਾ ਵੀ ਮੈਡੀਕਲ ਜੂਰਿਸਪ੍ਰੂਡੈਂਸ ਦੇ ਮੁਤਾਬਕ ਨੌਂ ਦਸ ਦਿਨ ਦੇ ਬਾਅਦ ਜਿਹੜੀਆਂ ਸੱਟਾਂ ਲੱਗੀਆਂ ਹੁੰਦੀਆਂ ਨਾ, ਬਹੁਤ ਸਾਰੀਆਂ ਗੁੱਝੀਆਂ ਸੱਟਾਂ ਜਾਂ ਨੀਲ ਹੁੰਦੇ ਆ, ਇੱਥੋਂ ਤੱਕ ਕਿ ਜਿਹੜੀਆਂ ਰਗੜਾਂ ਵੀ ਹੁੰਦੀਆਂ ਉਹ ਵੀ ਜਿਹੜੀਆਂ ਉਹ ਡਿਲੂਟ ਹੋ ਜਾਂਦੀਆਂ, ਉਹ ਆਉਂਦੀਆਂ ਨਹੀਂ ਮੈਡੀਕਲ ਦੇ ਵਿੱਚ।